ਚਾਈਨਾ ਦੇ ਵਿੱਚ ਕਸਟਮ ਵਿਭਾਗ ਦੇ ਅਫਸਰ ਔਰ ਕੁਝ ਭਾਰਤ ਦੇ ਚੋਰ ਵਪਾਰੀ ਇੱਕ ਮਾਫੀਆ ਬਣਾ ਕੇ 4 ਰੁਪਏ ਦੀ ਚੀਜ਼ 1 ਰੁਪਏ ਦੇ ਵਿੱਚ ਅੰਡਰ ਬਿਲਿੰਗ ਕਰਵਾ ਕੇ ਔਰ ਕੁਆਲਿਟੀ ਦਾ HSN code ਬਦਲ ਕੇ ਮੰਗਵਾ ਰਹੇ ਨੇ। ਮੰਨ ਲਓ ਪੋਲਿਸਟਰ ਤੇ HSN code ਪਾ ਰਿਹਾ ਕਾਟਨ ਦਾ, ਉਹਦਾ ਰੇਟ ਹੈ ਮੰਨ ਲਓ 400 ਰੁਪਏ ਕਿਲੋ ਤੇ 1 ਡਾਲਰ ਯਾਨੀ ਕਿ 100 ਰੁਪਏ ਕਿਲੋ ਦੇ ਵਿੱਚ ਇੰਪੋਰਟ ਕਰਕੇ 60 ਤੋਂ 70 ਰੁਪਏ ਕਿਲੋ ਦਾ ਚੂਨਾ ਲਗਾ ਰਹੇ ਆ। ਔਰ ਮਾਲ ਕਿੰਨਾ ਆ ਰਿਹਾ ਹੈ? 1 ਕਰੋੜ ਕਿਲੋ ਡੇਲੀ, 1 ਕਰੋੜ ਕਿਲੋ ਡੇਲੀ ਤਾਂ ਘੱਟੋ ਘੱਟ ਮਾਲ ਆ ਰਿਹਾ ਹੈ ਭਾਰਤ ਦੇ ਅਲੱਗ-ਅਲੱਗ ਪੋਰਟਾਂ ਤੇ। ਹੁਣ ਤੁਸੀਂ ਜਸਟ ਇਮੇਜਿਨ, ਤੁਸੀਂ ਕਹਿੰਦੇ ਵੀ ਚਾਈਨਾ ਦਾ ਬਹਿਸ਼ਕਾਰ ਅਸੀਂ ਕਿਉਂ ਕਰ ਰਹੇ ਹਾਂ? ਉਹ ਅਗਰ 1 ਕਰੋੜ ਕਿਲੋ ਕੱਪੜਾ ਜਿਹੜਾ ਕਿ, ਕਿਉਂਕਿ ਅੱਜ ਭਾਰਤ 140 ਕਰੋੜ ਦੀ ਆਬਾਦੀ ਵਾਲਾ ਸੰਸਾਰ ਦਾ ਸਭ ਤੋਂ ਪੋਪੂਲੇਟਡ ਕੰਟਰੀ ਬਣ ਚੁੱਕਿਆ ਹੈ, ਸਾਡੀ ਤਾਂ ਆਪਣੀ ਡੋਮੈਸਟਿਕ ਮਾਰਕੀਟ ਹੀ ਬਹੁਤ ਵੱਡੀ ਹੈ। You just imagine ਵੀ ਅਗਰ ਉਹ 1 ਕਰੋੜ ਕਿਲੋ ਕੱਪੜਾ ਸਾਡੇ ਦੇਸ਼ 'ਚ ਬਣੇ ਤੇ ਸਾਡੇ ਦੇਸ਼ ਦੇ ਲੋਕਾਂ ਨੂੰ ਕੰਮ ਮਿਲੂਗਾ, ਸਾਡੇ ਫੈਕਟਰੀਆਂ ਦੇ ਵਿੱਚ ਆਰਡਰ ਹੀ ਆਰਡਰ ਹੋਣਗੇ। ਔਰ ਉਹ ਫੈਕਟਰੀਆਂ 'ਚ ਮਾਲ ਕੌਣ ਬਣਾਏਗਾ? ਜਿਹੜੇ ਸਾਡੇ ਮਜ਼ਦੂਰ ਭਰਾ ਨੇ, ਉਹੀ ਬਣਾਉਣਗੇ ਨਾ ਜੀ। ਹਰ ਬੰਦੇ ਦੇ, ਮੇਰੇ ਭਾਰਤ ਦੇ ਨਾਗਰਿਕ ਦੇ ਢਿੱਡ ਦੇ ਵਿੱਚ ਰੋਟੀ ਜਾਊਗੀ। ਆਹ ਤਾਂ ਸਾਡੀ ਰੋਟੀ ਛਿਨ ਰਹੇ ਹੈ, ਇਸ ਕਾਰਨ ਅਸੀਂ ਚਾਈਨਾ ਦਾ ਬਹਿਸ਼ਕਾਰ ਕੀਤਾ ਹੈ। Be Bharat, buy Bharat, be Indian, buy Indian. ਅਸੀਂ ਕਿਸੇ ਵੀ ਸੂਰਤ ਦੇ ਵਿੱਚ ਮਰਦੇ ਮਰ ਜਾਂਗੇ ਆਪਣੇ ਦੇਸ਼ ਨੂੰ ਬਚਾਉਣ ਵਾਸਤੇ, ਆਪਣੇ ਭਾਰਤੀਆਂ ਨੂੰ ਬਚਾਉਣ ਵਾਸਤੇ। ਅਸੀਂ ਚਾਈਨਾ ਦਾ ਕੱਪੜਾ ਅੱਜ ਅਸੀਂ ਸ਼ਪਥ ਲਿੱਤੀ ਹੈ, ਨਾ ਖਰੀਦਾਂਗੇ ਤੇ ਨਾ ਖਰੀਦਣ ਦੇਵਾਂਗੇ, ਨਾ ਵੇਚਾਂਗੇ, ਨਾ ਵੇਚਣ ਦੇਵਾਂਗੇ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ, ਹਲੇ ਸਾਰੇ ਪੱਤੇ ਅੱਜ ਹੀ ਨਾ ਖੁਲਵਾਓ। ਅੱਜ ਅਸੀਂ 1 ਮਾਰਚ ਨੂੰ 10 ਦਿਨਾਂ ਦਾ ਕੇਂਦਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੱਤੀ ਹੈ। ਜੇ 10 ਦਿਨਾਂ ਦੇ ਵਿੱਚ ਵਿੱਚ ਸਾਡੀਆਂ ਆਹ ਮੁਸ਼ਕਲਾਂ ਦਾ ਸਮਾਧਾਨ ਨਹੀਂ ਕੀਤਾ ਤੇ ਅਸੀਂ ਲੱਖਾਂ ਵਪਾਰੀ ਪੂਰੇ ਲੁਧਿਆਣੇ ਸ਼ਹਿਰ ਦੇ, ਅਸੀਂ ਫਿਰ ਮੇਨ ਹਾਈਵੇਜ਼ ਵੀ ਬੰਦ ਕਰਾਂਗੇ। ਸਾਰੇ ਬਾਜ਼ਾਰ ਵਾਲਿਆਂ ਨੇ ਖੁਦ ਆਪਣੇ ਕਾਰਖਾਨੇ ਬੰਦ ਕਰਨ ਦਾ, ਅੱਜ ਜਿੰਨੇ ਐਸੋਸੀਏਸ਼ਨਾਂ ਦੇ ਪ੍ਰਧਾਨ ਸੀਗੇ, ਅੱਜ ਤੁਸੀਂ ਦੇਖ ਲਏ ਨੇ, ਸਾਰੇ ਬਾਜ਼ਾਰ ਬੰਦ ਕਰਕੇ ਅਸੀਂ ਮੇਨ ਨੈਸ਼ਨਲ ਹਾਈਵੇ ਔਰ ਟ੍ਰੇਨਾਂ ਬੰਦ ਕਰਾਂਗੇ 1 ਮਾਰਚ ਨੂੰ।
ਇਹਦੇ ਨਾਲ ਦਾ ਜਿਹੜਾ ਪ੍ਰਭਾਵ ਹੈ ਉਹ ਤਾਂ ਆਮ ਜਨਤਾ ਤੇ ਪਏਗਾ, ਸਰਕਾਰ ਤੇ ਤਾਂ ਪੈਣਾ ਹੀ ਨਹੀਂ।
ਤੇ ਸਰਕਾਰ ਨੂੰ ਜਗਾਉਣ ਵਾਸਤੇ ਤਾਂ ਅਸੀਂ ਇਹ ਚੇਤਾਵਨੀ ਦਿੱਤੀ ਹੈ ਔਰ ਤੁਸੀਂ ਸਾਡੇ ਭਰਾ ਫੋਰਥ ਪਿਲਰ ਆਫ ਡੈਮੋਕ੍ਰੇਸੀ ਹੋ, ਆਹ ਗੱਲ ਸਰਕਾਰ ਤੱਕ ਪਹੁੰਚਾਓ ਵੀ ਸਾਨੂੰ ਮਜਬੂਰ ਨਾ ਕਰਨ ਆਹ ਕੰਮ ਕਰਨ ਵਾਸਤੇ। ਅਸੀਂ ਕਿਸੇ ਨੂੰ ਵੀ, ਵਪਾਰੀ ਰੋਟੀ ਖੁਦ ਵੀ ਕਮਾਉਂਦਾ ਹੈ ਤੇ ਦੂਜੇ ਨੂੰ ਵੀ ਪ੍ਰੋਵਾਈਡ ਕਰਵਾਉਂਦਾ ਹੈ, ਟੈਕਸ ਵੀ ਦਿੰਦਾ ਹੈ। ਦੇਸ਼ ਨੂੰ ਚਲਾਉਣ ਦੇ ਵਿੱਚ, ਆਰਥਿਕਤਾ ਦੇ ਵਿੱਚ ਸਭ ਤੋਂ ਜ਼ਿਆਦਾ ਵਪਾਰੀ ਪਾਰਟਿਸਿਪੇਟ ਕਰਦਾ ਹੈ। ਸਾਡੇ ਕਾਰਖਾਨੇ ਬੰਦ ਨਾ ਹੋਣ ਦਿਓ, ਸਾਨੂੰ ਮਜਬੂਰ ਨਾ ਕਰੋ ਸੜਕਾਂ ਤੇ ਆਉਣ ਵਾਸਤੇ।
ਐਸਾ ਜਿਹੜਾ ਅੰਦੋਲਨ ਚੱਲ ਰਿਹਾ, ਬੰਦ ਦਾ ਕਾਰੋਬਾਰ ਕਿੰਨਾ ਕੁ ਪ੍ਰਭਾਵਿਤ ਹੋਇਆ ਹੈਗਾ ਤੁਹਾਡਾ ਜਿਹੜਾ ਕਾਰੋਬਾਰ ਆ?
ਅੱਜ ਘੱਟੋ ਘੱਟ ਨਹੀਂ 1000 ਤੋਂ 1500 ਕਰੋੜ ਰੋਜ਼ ਦਾ ਸਾਡਾ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਹੈਗਾ। ਸਾਡੀ ਟਰਾਂਸਪੋਰਟ ਦੇ ਜਿਹੜਾ ਮਾਲ ਸਾਡਾ ਜਾਂਦਾ ਸੀਗਾ, ਉਹ ਜਾਣਾ ਬੜਾ ਮੁਸ਼ਕਿਲ ਹੋ ਗਿਆ ਤੇ ਕਿਉਂਕਿ ਲੁਧਿਆਣੇ ਦਾ ਜਿਹੜਾ ਕੱਪੜਾ ਹੈ, ਉਹ ਪੂਰੇ ਹਿੰਦੁਸਤਾਨ 'ਚ ਵਿਕਦਾ ਹੈ। ਅੱਜ ਉੱਥੇ ਮੇਨ ਬੈਰੀਅਰ ਬੰਦ ਹੋਣ ਨਾਲ ਮੈਂ ਤਾਂ ਮੋਦੀ ਜੀ ਨੂੰ ਵੀ ਆਹੀ ਪ੍ਰਾਰਥਨਾ ਕਰਦਾ, ਕੇਂਦਰ ਸਰਕਾਰ ਨੂੰ, ਵੀ ਸਾਡੇ ਕਿਸਾਨ ਭਰਾਵਾਂ ਦਾ ਮਸਲਾ ਵੀ ਸੋਲਵ ਜਲਦੀ ਤੋਂ ਜਲਦੀ ਕਰਨ, ਤਾਂ ਕਿ ਅਸੀਂ ਸਾਰੇ ਖੁਸ਼ੀ-ਖੁਸ਼ੀ ਆਪਣੇ ਭਾਰਤ ਦੇਸ਼ ਨੂੰ ਅੱਗੇ ਵਧਾਈਏ।
ਸਰ, ਇਨਕਮ ਟੈਕਸ ਦੀ ਧਾਰਾ ਹੈਗੀ 43B, ਜਿਹਦੇ ਤਹਿਤ ਇਨਕਮ ਟੈਕਸ ਦੀ ਧਾਰਾ ਹੈਗੀ 43B, ਜਿਹਦੇ 'ਚ ਕੀ ਹੁੰਦਾ, 45 ਦਿਨਾਂ ਦੇ ਵਿੱਚ ਪੈਸਾ ਤੁਸੀਂ ਜਦੋਂ ਮਾਲ ਲਿਆ ਉਹਨੂੰ ਵਾਪਸ ਕਰਨਾ, ਜੇ ਨਹੀਂ ਕੀਤਾ ਤੁਹਾਡੇ ਇਨਕਮ ਟੈਕਸ ਦੇ ਵਿੱਚ ਜੁੜ ਜਾਏਗਾ। ਉਹਦੇ ਤੇ ਤੁਹਾਡਾ ਕੀ?
ਆ ਕਾਲਾ ਕਾਨੂੰਨ ਹੈ ਜੀ, ਆ ਕਾਲਾ ਕਾਨੂੰਨ ਹੈ। ਮੈਂ ਮਾਲ ਲਵਾਂ, ਮੈਂ ਵੇਚਾਂ। ਆ ਭਾਰਤ ਸਰਕਾਰ, ਪੰਜਾਬੀ 'ਚ ਕਹਿੰਦੇ ਵੀ ਆ ਮਾਮੇ ਲੱਗਦੇ ਨੇ। ਅੱਜ ਮੈਂ ਇਹਨਾਂ ਨੂੰ ਮਾਲ ਵੇਚਦਾ, ਮੇਰਾ 30 ਸਾਲ ਦਾ ਵਪਾਰੀ ਹੈਗਾ, ਮੈਨੂੰ ਉਹ 6 ਮਹੀਨੇ ਬਾਅਦ ਪੇਮੈਂਟ ਦਿੰਦਾ, ਮੈਂ ਇਹਨਾਂ ਤੋਂ ਦੁੱਗਣਾ ਮਾਲ ਕਮਾਉਂਦਾ ਹੈ। ਇਹਨਾਂ ਕੋਲ ਸਰਮਾਇਆ ਨਹੀਂ ਹੈਗਾ ਦੇਣ ਵਾਸਤੇ। ਆ ਮੈਂ ਹੋਲਸੇਲਰ ਹੈਗਾ, ਮੈਨੂਫੈਕਚਰਰ ਹੈਗਾ, ਇੱਕ ਛੋਟਾ ਦੁਕਾਨਦਾਰ ਹੈ। ਆ ਹੌਲੀ ਹੌਲੀ ਮਾਲ ਵੇਚ ਕੇ ਮੈਨੂੰ ਪੈਸੇ 6 ਮਹੀਨੇ 'ਚ ਦਿੰਦਾ ਹੈ। ਭਾਰਤ ਸਰਕਾਰ ਨੂੰ ਕੀ ਤਕਲੀਫ ਹੈ? ਪੈਸਾ ਮੇਰਾ, ਵੇਚਣ ਵਾਲਾ ਮਾਲ ਮੈਂ, ਖਰੀਦਣ ਵਾਲੇ ਆਹ, ਇਹਨਾਂ ਨੇ ਅੱਗੇ ਵੇਚਣਾ। ਆ ਖਾਮਖਾਹ ਮੈਂ ਮੱਲੋ ਮੱਲੀ। ਇਹਨਾਂ ਨੇ 10 ਸਾਲਾਂ ਦੇ ਵਿੱਚ ਕੇਂਦਰ ਸਰਕਾਰ ਨੇ ਐਮਐਸਐਮਈ ਇੰਡਸਟਰੀ ਨੂੰ, ਪਾਰਟਿਕੂਲਰਲੀ ਟੈਕਸਟਾਈਲ ਇੰਡਸਟਰੀ ਨੂੰ ਇੱਕ ਚੁੰਨੀ ਨਹੀਂ ਦਿੱਤੀ। ਉਹ ਸਾਨੂੰ ਅਸੀਂ ਹੱਥ ਜੋੜੇ, ਘੱਟੋ ਘੱਟ ਸਾਨੂੰ ਪਰੇਸ਼ਾਨ ਤਾਂ ਨਾ ਕਰੋ। ਜੇ ਸਾਨੂੰ ਤੁਸੀਂ ਕੋਈ ਦੇ ਨਹੀਂ ਸਕਦੇ ਮੱਲੋ ਮੱਲੀ ਵੀ 45 ਦਿਨ ਮੇਰੇ ਕੰਨ ਤੇ ਬੰਦੂਕ ਲਾਤੀ ਵੀ ਤੂੰ 45 ਦਿਨਾਂ 'ਚ ਪੈਸੇ ਦੇਂਗਾ। ਕਿਉਂ ਬਈ, ਤੁਸੀਂ ਮਾਮੇ ਲੱਗਦੇ ਹੋ? What is this nonsense? ਆ ਕਾਲਾ ਕਾਨੂੰਨ ਹੈ।
ਮਤਲਬ ਉਧਾਰ ਬੰਦ ਹੈ, ਵਪਾਰ ਬੰਦ ਹੈ।
ਆਬਵੀਅਸਲੀ ਅੱਜ ਸਾਡਾ ਜ਼ੀਰੋ। ਕਦੀ ਵਪਾਰੀ, ਦੁਕਾਨਦਾਰ, ਕਾਰਖਾਨੇਦਾਰ ਕਦੀ ਕਾਰਖਾਨਾ ਬੰਦ ਕਰਕੇ ਨਹੀਂ ਆਂਦਾ ਭਾਜੀ। ਸਾਡੇ ਦੁਕਾਨਾਂ ਤਾਂ ਖੂਹ ਹੈ, ਅਸੀਂ ਰੋਜ਼ ਖੂਹ 'ਚ ਬਾਲਟੀ ਸੁੱਟਣੀ ਹੈ ਤੇ ਪਾਣੀ ਕੱਢ ਕੇ ਆਪਣੇ ਮਜ਼ਦੂਰ ਭਰਾਵਾਂ ਨੂੰ ਵੀ ਪਿਲਾਉਣਾ ਤੇ ਆਪਣੇ ਘਰ ਵੀ ਲੈ ਕੇ ਜਾਣਾ ਹੈ। ਅਸੀਂ ਸ਼ੁਦਾਈ ਨਹੀਂ ਹੈਗੇ। ਆ ਸਾਰੇ ਆਪਣੇ ਆਪਣੇ ਦੁਕਾਨਾਂ ਬੰਦ ਕਰਕੇ ਅਸੀਂ ਪ੍ਰੈਸ ਕਾਨਫਰੰਸਾਂ ਕਰਕੇ ਅਸੀਂ ਤੁਹਾਡੇ ਅੱਗੇ ਅੱਜ ਚੀਕ ਰਹੇ ਹਾਂ, ਚਿੱਲਾ ਰਹੇ ਹਾਂ, ਆਪਣਾ ਦਰਦ ਦੱਸ ਰਹੇ ਹਾਂ। ਸੋ ਸਾਡੇ ਪਲੀਜ਼ ਸਾਡੇ ਦਰਦ ਨੂੰ ਉੱਥੇ ਪਹੁੰਚਾਓ ਸਾਨੂੰ। ਅਸੀਂ ਨਹੀਂ ਕਿਸੇ ਨੂੰ ਤਕਲੀਫ ਦੇਣਾ ਚਾਹੁੰਦੇ। ਆ ਬਾਜ਼ਾਰ ਬੰਦ ਕਰਨਾ ਆ ਸ਼ੋਭਨੀय ਕੰਮ ਨਹੀਂ ਹੈ, ਅਸੀਂ ਇਹਨੂੰ ਚੰਗਾ ਨਹੀਂ ਮੰਨਦੇ, ਪਰੰਤੂ ਸਾਨੂੰ ਮਜਬੂਰ ਕੀਤਾ ਜਾ ਰਿਹਾ।
ਤਮਾਮ ਕੱਪੜਾ ਤੇ ਹੌਜ਼ਰੀ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਅੱਜ ਇਹ ਐਲਾਨ ਕੀਤਾ ਕਿ ਜਦ ਤੱਕ ਸਰਕਾਰ ਕੱਪੜੇ ਤੇ ਮਿਨੀਮਮ ਇੰਪੋਰਟ ਪ੍ਰਾਈਸ ਨਹੀਂ ਲਾਗੂ ਕਰੂਗੀ ਤੇ ਐਮਐਸਐਮਈ ਤੇ ਜਿਹੜੀ 45 ਦਿਨ ਦਾ ਜਿਹੜਾ ਕਾਨੂੰਨ ਹੈ ਉਹ ਨਹੀਂ ਵਾਪਸ ਲਊਗੀ, ਤਦ ਤੱਕ ਸਾਡੀ ਸਾਰੀ ਟੈਕਸਟਾਈਲ ਤੇ ਹੌਜ਼ਰੀ ਐਸੋਸੀਏਸ਼ਨ 1 ਮਾਰਚ ਨੂੰ 11 ਤੋਂ 1 ਵਜੇ ਤੱਕ ਦਿੱਲੀ ਰੂਟ ਜਾਮ ਕਰਾਂਗੇ। ਅਸੀਂ ਦਿੱਲੀ ਦਾ ਰੇਲਵੇ ਰੂਟ ਜਾਮ ਕਰਾਂਗੇ। ਇਹ ਅਸੀਂ ਪ੍ਰਦਰਸ਼ਨ ਨਹੀਂ ਕਰ ਰਹੇ ਹਾਂ, ਇਹ ਸਿਰਫ ਮੋਦੀ ਜੀ ਤੱਕ ਆਪਣੀ ਗੱਲ ਰੱਖਣ ਲਈ। ਸਾਨੂੰ ਹੋਰ ਕੋਈ ਰਸਤਾ ਨਹੀਂ ਲੱਭ ਰਿਹਾ, ਆਹੀ ਰਸਤਾ, ਇਸ ਲਈ ਅਸੀਂ ਇਹੀ ਕੰਮ ਕਰ ਰਹੇ ਹਾਂ। ਬਹੁਤ ਪ੍ਰੋਬਲਮ ਹੈ, ਸਾਡੇ ਕੋਲ ਕੰਮ ਹੀ ਨਹੀਂ ਹੈਗਾ, ਵਿਹਲੇ ਬੈਠੇ ਆ। ਸਾਡਾ ਧਾਗਾ 125 ਰੁਪਏ ਕਿਲੋ ਹੈ ਤੇ ਕੱਪੜਾ ਬਾਹਰੋਂ ਆ ਕੇ 50 ਰੁਪਏ ਕਿਲੋ ਵਿਕਦਾ ਪਿਆ, ਇੱਥੇ ਆ ਕੇ ਕਸਟਮ ਇੰਪੋਰਟ ਹੋ ਰਹੀ ਹੈ। ਅਸੀਂ ਕੰਮ ਕਿੱਥੋਂ ਕਰ ਲਾਂਗੇ?
ਅਸੀਂ ਬਹੁਤ ਪ੍ਰਯਾਸ ਕੀਤੇ ਕੇਂਦਰੀ ਮੰਤਰੀਆਂ ਨੂੰ ਮਿਲਣ ਦੇ, ਬਹੁਤ ਵਾਰ ਮੈਂਬਰ ਪਾਰਲੀਮੈਂਟ ਨੂੰ, ਕਿਸੇ ਨੇ ਗੱਲ ਸਾਡੀ ਮੋਦੀ ਜੀ ਤੱਕ ਨਹੀਂ ਪਹੁੰਚਾਈ। ਇਸ ਲਈ ਹੁਣ ਜਨਤਾ ਨੇ ਆਪ ਹੀ ਫੈਸਲਾ ਕੀਤਾ ਹੈ ਕਿ ਅਸੀਂ ਆਪਣੀ ਗੱਲ ਮੋਦੀ ਜੀ ਤੱਕ ਪਹੁੰਚਾਵਾਂਗੇ। ਅਸੀਂ ਪ੍ਰਦਰਸ਼ਨ ਕਰਨਾ। ਅਸੀਂ ਲੁਧਿਆਣੇ ਦੀ ਸਾਰੀਆਂ ਫੈਕਟਰੀਆਂ, ਸਾਰੀਆਂ ਦੁਕਾਨਾਂ ਬੰਦ ਕਰਕੇ 1 ਲੱਖ ਬੰਦਾ ਦਿੱਲੀ ਦੀ ਰੇਲਵੇ ਲਾਈਨ ਤੇ ਬਹਿ ਜਾਵਾਂਗੇ 2 ਘੰਟੇ ਲਈ। ਉਸ ਤੋਂ ਬਾਅਦ ਸਾਡੀ ਅਗਰ ਨਾ ਸੁਣਵਾਈ ਹੋਈ, ਫਿਰ ਅਸੀਂ ਆਪਣਾ ਅਗਲਾ ਜਿਹੜਾ ਫੈਸਲਾ ਅੱਗੇ ਅੱਗੇ ਰੱਖਾਂਗੇ, ਕੰਟੀਨਿਊ ਰੱਖਾਂਗੇ। ਅਸੀਂ ਚਾਹੁੰਦੇ ਹਾਂ ਕੱਪੜੇ ਤੇ ਮਿਨੀਮਮ ਇੰਪੋਰਟ ਪ੍ਰਾਈਸ ਲੱਗਿਆ ਜਾਵੇ।